ਇਤਿਹਾਸ ਉੱਥੇ ਕਹਿੰਦਾ ਹੈ, ਇਹਨਾਂ ਦਾ ਇੱਕ ਐਸਾ ਚੌਧਰੀ ਹੈ ਜਿਨ੍ਹਾਂ ਦੇ ਪਰਿਵਾਰ ਵਿੱਚ ਔਲਾਦ ਕੋਈ ਨਹੀਂ, ਪੁੱਤਰ ਕੋਈ ਨਹੀਂ, ਇੱਕ ਧੀ ਹੈ। ਉਹ ਧੀ ਦਾ ਨਾਂ ਸਾਬੋ ਲਿਖਿਆ। ਇਹ ਪੁਰਾਤਨ ਕੁਝ ਨੁਕਤੇ ਇਤਿਹਾਸ ਤੇ ਮਿਲਦੇ ਨੇ। ਤੇ ਉਹ ਸਾਬੋ ਸਾਰਾ ਕਾਰੋਬਾਰ, ਅੜਤਾਲੀ ਕੁ ਪਿੰਡ ਹੈ ਜਿਹੜੇ ਇਹਨਾਂ ਦੇ ਅੰਡਰ ਆਉਂਦੇ ਨੇ, ਇਲਾਕੇ ਦੇ ਚੌਧਰੀ ਸਨ, ਸਮੇਂ ਦੀ ਹਕੂਮਤ ਨੇ ਉਹ ਨਗਰ ਉਹਨਾਂ ਨੂੰ ਦਿੱਤੇ ਹੋਏ ਸਨ। ਇਹ ਅੜਤਾਲੀ ਕੁ ਨਗਰਾਂ ਦਾ ਜ਼ਿਕਰ ਆਉਂਦਾ ਹੈ ਔਰ ਜਿਹਨੂੰ ਸਾਬੋ ਸਾਂਭਦੀ ਹੈ। ਤੇ ਕੁਝ ਵਿਦਵਾਨ ਲਿਖਦੇ ਨੇ ਉਹਦੇ ਤੋਂ ਹੀ ਸਾਬੋ ਕੀ ਤਲਵੰਡੀ, ਉਹਦੇ ਤੋਂ ਨਾਂ ਪਿਆ। ਇਤਿਹਾਸ ਦੇ ਹੋਰ ਵੀ ਨੁਕਤੇ ਨੇ, ਸਮਾਂ ਬੜਾ ਸੀਮਤ ਜਿਹਾ ਹੈ। ਪਰ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਦਸ਼ਮੇਸ਼ ਪਿਤਾ ਜਦੋਂ ਇੱਥੇ ਪਹੁੰਚਦੇ ਨੇ, ਮਹਾਰਾਜ ਨੇ ਪਹੁੰਚਣ ਸਮੇਂ ਭਾਈ ਡੱਲਾ ਇੱਥੋਂ ਦਾ ਚੌਧਰੀ ਹੈ ਔਰ ਭਾਈ ਡੱਲਾ ਤਕਰੀਬਨ ਵਿਦਵਾਨ ਲਿਖਦੇ ਚਾਰ ਸੌ ਸਾਥੀਆਂ ਦੇ ਨਾਲ ਉਹਦੀ ਹਿਫਾਜ਼ਤ ਵਾਸਤੇ ਨੇ, ਚਾਰ ਸੌ ਆਪਣੇ ਸਾਥੀ ਸੂਰਮਿਆਂ ਦੇ ਨਾਲ ਦਸ਼ਮੇਸ਼ ਪਿਤਾ ਨੂੰ ਮਿਲਦਾ ਹੈ। ਕਲਗੀਧਰ ਦਸ਼ਮੇਸ਼ ਪਿਤਾ ਦਾ ਵਹੀਰ ਜਦੋਂ ਇੱਥੇ ਪਹੁੰਚਦਾ ਹੈ, ਉਹ ਮਹਾਰਾਜ ਦੇ ਚਰਨ ਪਰਸਦਾ ਹੈ, ਮਹਾਰਾਜ ਦੀ ਸੇਵਾ ਵਿੱਚ ਹਾਜ਼ਰ ਹੁੰਦਾ ਹੈ। ਡੱਲਾ ਚਾਹੁੰਦਾ ਕਿ ਮਹਾਰਾਜ ਮੇਰੀ ਹਵੇਲੀ ਵਿੱਚ ਚੱਲਣ ਤੇ ਸਤਿਗੁਰੂ ਪਾਤਸ਼ਾਹ ਨੂੰ ਉੱਥੇ ਮਹਾਰਾਜ ਦੀ ਸੇਵਾ ਵਿੱਚ ਹਾਜ਼ਰ ਹੋਵਾਂ। ਪਰ ਦਸ਼ਮੇਸ਼ ਪਿਤਾ ਨੇ ਇੱਕ ਜਗ੍ਹਾ ਤੇ ਉੱਚੀ ਥਾਂ ਵੇਖ ਕੇ, ਇਤਿਹਾਸ ਵਿੱਚ ਲਿਖਿਆ ਇੱਕ ਬਰਮੀ ਹੈ ਉੱਚੀ ਮਿੱਟੀ ਦਾ ਢੇਰ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਇਹਨੂੰ ਥੱਪ ਥਪਾਓ, ਉਹਨੂੰ ਥੱਪ ਥਪਾਇਆ ਗਿਆ ਔਰ ਮਹਾਰਾਜ ਨੇ ਉੱਥੇ ਹੀ ਆਸਣ ਲਾ ਲਏ ਔਰ ਪਾਤਸ਼ਾਹ ਨੇ ਇੱਥੇ ਕਮਰ ਕੱਸਾ ਖੋਲ੍ਹਿਆ ਤੇ ਮਹਾਰਾਜ ਨੇ ਆਖਿਆ ਗੁਰਸਿੱਖੋ ਬੜਾ ਲੰਮਾ ਸਫ਼ਰ ਤੈਅ ਕੀਤਾ ਹੈ, ਇਸ ਜਗ੍ਹਾ ਤੇ ਰੁਕਾਂਗੇ। ਔਰ ਮਹਾਰਾਜ ਉੱਥੇ ਸਵਾ ਕੁ ਨੌ ਮਹੀਨੇ ਰੁਕੇ। ਪਾਤਸ਼ਾਹ ਨੇ ਆਖਿਆ ਤੇ ਇੱਥੇ ਦਮ ਵੀ ਲਓ, ਸਾਹ ਲਓ, ਇੱਥੇ ਇੱਥੇ ਰੁਕੋ। ਹੁਣ ਪੈਦਲ ਫੌਜ ਵੀ ਆ ਵਹੀਰ ਦੇ ਨਾਲ, ਸਾਰੇ ਘੋੜਸਵਾਰ ਨਹੀਂ ਹੈ। ਕਮਰ ਕੱਸਾ ਮਹਾਰਾਜ ਨੇ ਉੱਥੇ ਖੋਲ੍ਹਿਆ। ਖੋਲ੍ਹਣ ਤੋਂ ਬਾਅਦ ਦਸ਼ਮੇਸ਼ ਪਿਤਾ ਇੱਥੇ ਆਸਣ ਲਾਉਂਦੇ ਨੇ। ਉਹ ਪਾਵਨ ਪਵਿੱਤਰ ਸਥਾਨ ਬਣਦਾ ਦਮਦਮਾ ਸਾਹਿਬ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਮਹਾਰਾਜ ਨੇ ਇੱਥੇ ਆਸਣ ਲਾਇਆ ਔਰ ਦੂਰੋਂ ਨੇੜੋਂ ਚੱਲ ਕੇ ਸੰਗਤਾਂ ਜਿਵੇਂ ਜਿਵੇਂ ਪਤਾ ਲੱਗਦਾ ਕਲਗੀਧਰ ਦਸ਼ਮੇਸ਼ ਪਿਤਾ ਦਾ ਵਹੀਰ ਤਲਵੰਡੀ ਸਾਬੋ ਕੀ ਤਲਵੰਡੀ ਪਹੁੰਚਿਆ ਤੇ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਸੰਗਤਾਂ ਨਾਲ ਹਾਜ਼ਰ ਹੋਈਆਂ ਇਲਾਕੇ ਦੀਆਂ।
ਕੋਈ ਗੁਰੂ ਦੇ ਚਰਨਾਂ ਵਿੱਚ ਦੁੱਧ ਭੇਟਾ ਕਰਦਾ ਤੇ ਕੋਈ ਰਸਤਾਂ ਵਸਤਾਂ ਲੈ ਕੇ ਚੱਲਿਆ। ਸੰਗਤਾਂ, ਇਹ ਖਬਰ ਹਰ ਪਾਸੇ ਫੈਲ ਚੁੱਕੀ ਸੀ ਕਿਵੇਂ ਅਨੰਦਪੁਰ ਸਾਹਿਬ ਵਿੱਚ ਸਾਕੇ ਵਰਤੇ, ਚਮਕੌਰ ਵਿੱਚ, ਸਰਹੰਦ ਵਿੱਚ ਕਿਵੇਂ ਸਾਕੇ ਵਰਤੇ ਔਰ ਮਹਾਰਾਜ ਨੇ ਮੁਕਤਸਰ ਖਿਦਰਾਣੀ ਦੀ ਢਾਬ ਤੇ ਜੰਗ ਲੜੀ। ਇਲਾਕੇ ਵਿੱਚ ਖਬਰਾਂ ਫੈਲ ਚੁੱਕੀਆਂ ਨੇ, ਦਸ਼ਮੇਸ਼ ਪਿਤਾ ਇਹਨਾਂ ਇਲਾਕਿਆਂ ਵਿੱਚ ਵਿਚਰ ਰਹੇ ਨੇ। ਜਦੋਂ ਮਹਾਰਾਜ ਜਿੱਥੇ ਰੁਕਦੇ ਨੇ ਤੇ ਸੰਗਤਾਂ ਦੂਰੋਂ ਨੇੜੋਂ ਚੱਲ ਕੇ ਗੁਰੂ ਦੇ ਚਰਨਾਂ ਵਿੱਚ ਆਈਆਂ। ਉਧਰ ਗੁਰੂ ਦਾ ਅਨੰਨ ਸੇਵਕ ਭਾਈ ਡੱਲਾ, ਭਾਈ ਡੱਲਾ ਚਾਹੁੰਦਾ ਸੀ, ਮਹਾਰਾਜ ਨੂੰ ਬੇਨਤੀ ਕਰਦਾ ਸੀ, ਮਹਾਰਾਜ ਘਰ ਚਲੋ। ਪਾਤਸ਼ਾਹ ਨੇ ਆਖਿਆ ਲੰਮਾ ਵੀਰ ਏ, ਅਨੇਕਾਂ ਗੁਰਸਿੱਖ ਨਾਲ ਨੇ। ਮਹਾਰਾਜ ਨੇ ਆਖਿਆ ਇੱਥੇ ਹੀ ਦੀਵਾਨ ਸਜਾਵਾਂਗੇ। ਉੱਥੇ ਦੀਵਾਨ ਸਜਿਆ ਔਰ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਜਿਵੇਂ ਦੂਰੋਂ ਨੇੜੋਂ ਚੱਲ ਕੇ ਸੰਗਤਾਂ ਆਉਂਦੀਆਂ ਨੇ, ਕਿਵੇਂ ਕਲਗੀਧਰ ਦਸ਼ਮੇਸ਼ ਪਿਤਾ ਇੱਥੇ ਰੁਕ ਰਹਿਮਤ ਦਾ ਮੀਂਹ ਵਰਸਾਉਂਦੇ ਨੇ। ਉਸ ਵਕਤ ਦੀਆਂ ਸਾਕੀ ਦੀਆਂ ਲਾਈਨਾਂ ਪੰਥ ਪ੍ਰਸਿੱਧ ਢਾਡੀ ਜਥਾ ਗਿਆਨੀ ਮਨਜੀਤ ਸਿੰਘ ਰਾਹੀ, ਨੇੜੇ ਸ੍ਰੀ ਅਨੰਦਪੁਰ ਸਾਹਿਬ, ਜਥੇ ਦੀ ਜਵਾਨੀ।
ਬੈਠੇ ਦਸਵੇਂ ਪਾਤਸ਼ਾਹ ਦਰਬਾਰ ਸਜਾ ਕੇ, ਬੈਠੇ ਦਸਵੇਂ ਪਾਤਸ਼ਾਹ ਦਰਬਾਰ ਸਜਾ ਕੇ, ਹਾਂ ਸਜਾ ਕੇ।
ਬੈਠੇ ਦਸਵੇਂ ਪਾਤਸ਼ਾਹ ਦਰਬਾਰ ਸਜਾ ਕੇ, ਬੈਠੇ ਦਸਵੇਂ ਪਾਤਸ਼ਾਹ ਦਰਬਾਰ ਸਜਾ ਕੇ, ਹਾਂ ਸਜਾ ਕੇ।
ਓ ਸੰਗਤਾਂ ਆਈਆਂ ਚੱਲ ਕੇ, ਓ ਸੰਗਤਾਂ ਆਈਆਂ।
ਚੱਲ ਕੇ ਸਭ ਖਬਰਾਂ ਪਾ ਕੇ, ਸੰਗਤਾਂ ਆਈਆਂ ਚੱਲ ਕੇ ਸਭ ਖਬਰਾਂ ਪਾ ਕੇ, ਖਬਰਾਂ ਪਾ ਕੇ।
ਸੰਗਤਾਂ ਆਈਆਂ ਚੱਲ ਕੇ ਸਭ ਖਬਰਾਂ ਪਾ ਕੇ, ਸੰਗਤਾਂ ਆਈਆਂ ਚੱਲ ਕੇ ਸਭ ਖਬਰਾਂ ਪਾ ਕੇ, ਹਾਂਜੀ ਪਾ ਕੇ।
ਓ ਚਰਨੀ ਸੀਸ ਝੁਕਾਵੰਦੇ ਉੱਥੇ ਗੁਰਸਿੱਖ ਆ ਕੇ, ਚਰਨੀ ਸੀਸ ਝੁਕਾਵੰਦੇ ਉੱਥੇ ਗੁਰਸਿੱਖ ਆ ਕੇ, ਹਾਂਜੀ ਆ ਕੇ।
ਚਰਨੀ ਸੀਸ ਝੁਕਾਵੰਦੇ ਉੱਥੇ ਗੁਰਸਿੱਖ ਆ ਕੇ, ਚਰਨੀ ਸੀਸ ਝੁਕਾਵੰਦੇ ਉੱਥੇ ਗੁਰਸਿੱਖ ਆ ਕੇ, ਹਾਂਜੀ ਆ ਕੇ।
ਓ ਦੁੱਧ ਪੁੱਤ ਕੋਈ ਮੰਗਦਾ, ਓ ਹੋ ਦੁੱਧ ਪੁੱਤ ਕੋਈ ਮੰਗਦਾ ਗਲ ਪੱਲਾ ਪਾ ਕੇ, ਦੁੱਧ ਪੁੱਤ ਕੋਈ ਮੰਗਦਾ ਗਲ ਪੱਲਾ ਪਾ ਕੇ, ਪੱਲਾ ਪਾ ਕੇ।
ਦੁੱਧ ਪੁੱਤ ਕੋਈ ਮੰਗਦਾ ਗਲ ਪੱਲਾ ਪਾ ਕੇ, ਦੁੱਧ ਪੁੱਤ ਕੋਈ ਮੰਗਦਾ ਗਲ ਪੱਲਾ ਪਾ ਕੇ, ਹਾਂਜੀ ਪਾ ਕੇ।
ਹੋ ਆ ਕੇ ਕਈ ਪੁੱਛਦੇ ਕਿਵੇਂ ਵਰਤੇ ਸਾਕੇ, ਆ ਕੇ ਕਈ ਪੁੱਛਦੇ ਕਿਵੇਂ ਵਰਤੇ ਸਾਕੇ, ਵਰਤੇ ਸਾਕੇ।
ਆ ਕੇ ਕਈ ਪੁੱਛਦੇ ਕਿਵੇਂ ਵਰਤੇ ਸਾਕੇ, ਆ ਕੇ ਕਈ ਪੁੱਛਦੇ ਕਿਵੇਂ ਵਰਤੇ ਸਾਕੇ, ਹਾਂਜੀ ਸਾਕੇ।
ਓ ਰਜਾ ਉਸੇ ਕਾਲ ਦੀ, ਓ ਓ ਰਜਾ ਉਸੇ ਅਕਾਲ ਦੀ ਕਿਹਾ ਗੁਰ ਫਰਮਾ ਕੇ, ਰਜਾ ਉਸੇ ਅਕਾਲ ਦੀ ਕਿਹਾ ਗੁਰ ਫਰਮਾ ਕੇ, ਆ ਫਰਮਾ ਕੇ।
ਰਜਾ ਉਸ ਅਕਾਲ ਦੀ ਕਿਹਾ ਗੁਰ ਫਰਮਾ ਕੇ, ਰਜਾ ਉਸ ਅਕਾਲ ਦੀ ਕਿਹਾ ਗੁਰ ਫਰਮਾ ਕੇ, ਹਾਂ ਫਰਮਾ ਕੇ।
ਓ ਡੱਲਾ ਸੇਵਕ ਮਾਵਾਂ ਦਾ ਹੈ ਮਨ ਚਿੱਤ ਲਾ ਕੇ, ਡੱਲਾ ਸੇਵਕ ਮਾਵਾਂ ਦਾ ਹੈ ਮਨ ਚਿੱਤ ਲਾ ਕੇ, ਮਨ ਚਿੱਤ ਲਾ ਕੇ।
ਉਹ ਡੱਲਾ ਸੇਵਕ ਮਾਵਾਂ ਦਾ ਹੋ, ਡੱਲਾ ਸੇਵਕ ਮਾਵੇ ਦਾ ਐ ਮਨ ਚਿੱਤ ਲਾ ਕੇ, ਡੱਲਾ ਸੇਵਕ ਮਾਵੇ ਦਾ ਐ ਮਨ ਚਿੱਤ ਲਾ ਕੇ ਆ ਕੇ।
ਹੋ ਰਾਹੀ ਵਰਗੇ ਤਰ ਗਏ, ਹੋ ਰਾਹੀ ਵਰਗੇ ਤਰ ਗਏ ਜਸ ਤੇਰਾ ਗਾ ਕੇ, ਰਾਹੀ ਵਰਗੇ ਤਰ ਗਏ ਜਸ ਤੇਰਾ ਗਾ ਕੇ, ਤੇਰਾ ਗਾ ਕੇ।
ਹੋ ਰਾਹੀ ਵਰਗੇ ਤਰ ਗਏ ਹੋ, ਰਾਹੀ ਵਰਗੇ ਤਰ ਗਏ ਜਸ ਤੇਰਾ ਗਾ ਕੇ, ਰਾਹੀ ਵਰਗੇ ਤਰ ਗਏ ਜਸ ਤੇਰਾ ਗਾ ਕੇ, ਤੇਰਾ ਗਾ ਕੇ।
ਕਲਗੀਧਰ ਦਸ਼ਮੇਸ਼ ਪਿਤਾ ਨੀਲੇ ਦੇ ਸ਼ਾਹ ਸਵਾਰ ਸਤਿਗੁਰੂ ਨੇ ਇੱਥੇ ਰਹਿਮਤ ਦਾ ਮੀਂਹ ਵਰਸਾਇਆ। ਸਾਬੋ ਕੀ ਤਲਵੰਡੀ ਕਿਵੇਂ ਦਮਦਮਾ ਸਾਹਿਬ ਬਣੀ, ਇਹ ਇਤਿਹਾਸ ਤੁਸੀਂ ਸਰਵਣ ਕੀਤਾ ਹੈ। ਔਰ ਮਹਾਰਾਜ ਨੇ ਆਪ ਫਰਮਾਨ ਕੀਤਾ ਕਿ ਜਿਵੇਂ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਰੌਣਕਾਂ ਲੱਗਦੀਆਂ ਸੀ, ਕਹਿੰਦੇ ਨੇ ਉਹ ਸਾਰਾ ਸਫਰੇ ਸ਼ਹਾਦਤ ਤੋਂ ਬਾਅਦ, ਜਿਵੇਂ ਇਤਿਹਾਸ ਤੁਸੀਂ ਸਰਵਣ ਕੀਤਾ ਹੈ, ਮੁਕਤਸਰ ਦੀ ਜੰਗ ਜਿੱਤਣ ਤੋਂ ਬਾਅਦ ਪਹਿਲੀ ਵਾਰ ਜਿਵੇਂ ਅਨੰਦਪੁਰ ਸਾਹਿਬ ਰੌਣਕਾਂ ਲੱਗੀਆਂ ਸੀ, ਇਵੇਂ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਫਿਰ ਰੌਣਕਾਂ ਲੱਗੀਆਂ। ਮਹਾਰਾਜ ਦੇ ਪਾਵਨ ਚਰਨਾਂ ਵਿੱਚ ਮਾਲਵੇ ਤੋਂ ਦੂਰੋਂ ਨੇੜੋਂ ਚੱਲ ਕੇ ਸੰਗਤਾਂ ਜਿਵੇਂ ਜਿਵੇਂ ਪਤਾ ਲੱਗਦਾ ਗੁਰੂ ਦੇ ਚਰਨਾਂ ਚ ਆਉਂਦੇ ਨੇ ਔਰ ਮਹਾਰਾਜ ਦੇ ਕੋਲ ਆ ਕੇ ਕਿਵੇਂ ਸਾਕੇ ਵਰਤੇ ਪਿਆਰ ਵਾਲੀਆਂ ਰੂਹਾਂ ਜੁੜਦੀਆਂ ਨੇ। ਕਲਗੀਧਰ ਦਸ਼ਮੇਸ਼ ਪਿਤਾ ਨੇ ਕਿਵੇਂ ਇੱਥੇ ਰਹਿਮਤ ਦਾ ਮੀਂਹ ਵਰਸਾਇਆ, ਡੱਲੇ ਚੌਧਰੀ ਨੇ ਕਿਵੇਂ ਸੇਵਾ ਕਮਾਈ। ਸਾਰਾ ਰਸਦ ਪਾਣੀ ਡੱਲੇ ਚੌਧਰੀ ਦੇ ਘਰੋਂ ਆਉਂਦਾ ਰਿਹਾ, ਉਹ ਸੇਵਾ ਕਮਾਉਂਦਾ ਰਿਹਾ। ਮਹਾਰਾਜ ਦੇ ਪਾਵਨ ਚਰਨਾਂ ਵਿੱਚ ਜੁੜ ਕੇ ਉਸ ਨੇ ਆਖਿਆ ਸੀ, ਸਤਿਗੁਰੂ ਪਾਤਸ਼ਾਹ ਰਹਿਮਤ ਕਰਿਓ ਮੇਰੇ ਘਰੋਂ ਲੰਗਰ ਤਿਆਰ ਹੋਵੇ ਔਰ ਇਸ ਸਮੁੱਚੇ ਦਲ ਦੀ ਸੇਵਾ ਮੈਨੂੰ ਬਖਸ਼ਿਸ਼ ਕਰੋ। ਤੇ ਮਹਾਰਾਜ ਦੇ ਨਾਲ ਜਿਹੜਾ ਦਲ ਚੱਲਿਆ ਸੀ, ਸਭ ਦੀ ਸੇਵਾ ਡੱਲਾ ਕਮਾਉਂਦਾ ਰਿਹਾ। ਇਤਿਹਾਸ ਅੱਗੇ ਜਾਰੀ ਹੈ। ਅਗਲੇ ਦੀਵਾਨਾਂ ਵਿੱਚ ਇਸੇ ਤਰ੍ਹਾਂ ਗੁਰੂ ਦੀ ਰਹਿਮਤ, ਗੁਰੂ ਦੀ ਕਿਰਪਾ ਦੇ ਨਾਲ ਇਹ ਇਤਿਹਾਸਕ ਲੜੀ ਨੂੰ ਜਾਰੀ ਰੱਖਾਂ। ਭੁੱਲ ਚੁੱਕ ਦੀ ਖਿਮਾ। ਸਮੁੱਚੀਆਂ ਸੰਗਤਾਂ ਨੇ ਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਜੁੜਨਾ ਕੀਤਾ। ਮਹਾਰਾਜ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਹਿਮਤ ਦਾ ਮੀਂਹ ਵਰਸਾਉਣ, ਸਭ ਦੀਆਂ ਹਾਜ਼ਰੀਆਂ ਆਪਣੇ ਦਰ ਤੇ।